ਇਹ ਵਿੱਚ ਆਪਣੇ ਪਿੰਡ 'ਚ ਨਾ ਦੂਰ ਦੂਰ ਤੱਕ ਨਲਕਿਆਂ ਦੀ ਕੋਈ ਰਹੀ ਨਹੀਂ ਗੱਲਬਾਤ। ਚੱਲ ਨਹਿਰਾਂ ਲਾ ਲਓ, ਆਲੂ ਹੋਣ ਲੱਗ ਗਏ ਇੱਧਰ ਵੀ ਉਹਦੇ ਬਾਈ।
ਅੱਗੇ ਨਹੀਂ ਆਉਂਦੇ ਸੀ।
ਕਣਕ ਵੇਖ ਲੈ, ਛਿੱਟੇ ਕੱਢੀ ਖੜੀ ਆ।
ਆਪਣੇ ਵੀ ਖੜੀ, ਨਾਲੇ ਆਪਣੇ ਨਾਲੋਂ ਚੰਗੀ ਕਣਕ ਆ।
ਆਪਣੇ ਕਿਹੜਾ ਛਿੱਟੂ ਕੱਢੀ ਖੜੀ ਐ ਜੇ ਕਿਸੇ ਦੀ, ਇਹ ਤਾਂ ਬਾਹਲੀ ਗੇਤੀ ਹੈ ਕਿਸੇ ਦੀ।
ਇੱਧਰ ਤਾਂ ਖਾਣ ਵਾਧੇ ਦੇ ਰਾਹ ਤੇ ਆ। ਇੱਧਰ ਨੂੰ ਗੇਤੀਆਂ ਵਾ ਚੀਜ਼ਾਂ।
ਅੱਗੇ ਤਾਂ ਨੀ ਇੰਨੀਆਂ ਕੀਤੀਆਂ ਹੁੰਦੀਆਂ ਜਿੰਨੀਆਂ ਹੁਣ ਆ ਯਾਰ।
ਉਹੀ ਕੱਢੀ ਸੀ ਕਿਸੇ ਦੀ। ਆਹ ਵੇਖੋ, ਆਪਣੇ ਨਾਲੋਂ ਪਹਿਲਾਂ ਆਉਂਦੀਆਂ ਇੱਧਰ।
ਬੀਜ ਵੱਢ ਲੈਂਦੇ ਆ।
ਪਿੰਡ ਵਾਲੇ ਕਹਿ ਹੀ ਦਿੰਦੇ ਆ ਵੀ ਅਸੀਂ ਤਾਂ ਵੱਢ ਵੀ ਲਈ।
ਲੈ ਆਹ ਗੱਲ ਤਾਂ ਕਰਦੀ ਮੈਂ, ਕੋਟੀਆਂ ਕੁੱਟੀਆਂ ਹੁਣ ਪਈਆਂ ਘਰ ਘੂਰ ਲੈ।
ਤੇ ਹੋਰ ਪਰਮਿੰਦਰ ਆਪਾਂ ਤੇ ਪਰਮਿੰਦਰ, ਹੁਣ ਤੁਸੀਂ ਇੰਨੇ ਟਾਈਮ ਬਾਅਦ ਆਏ ਆ।
ਮੈਂ ਤਾਂ ਬਹੁਤ ਚਿਰ ਬਾਅਦ ਆਇਆ ਬਈ ਪਿੰਡ, ਸੱਚ ਪੁੱਛੇ ਹਾਂਜੀ।
ਹਾਂਜੀ।
ਹਾਂ, ਇੱਥੇ ਤਾਂ ਗੁਰਦੁਆਰਾ ਸਾਹਿਬ,
ਐਵੇਂ ਤੁਹਾਡਾ ਕੋਈ ਵਿਊ ਪਿੰਡ ਨੂੰ ਲੈ ਕੇ?
ਠੀਕ ਠਾਕ ਹੀ ਆ ਬਸ।
ਇੱਥੇ ਜਿੱਥੇ ਟਰੈਕਟਰ ਖੜਾ ਇੱਥੇ ਨਲਕਾ ਹੁੰਦਾ ਸੀ, ਇੱਥੇ ਇੱਥੋਂ ਪਾਣੀ ਭਰ ਕੇ ਲੈ ਕੇ ਜਾਂਦੇ ਹੁੰਦੇ ਸੀ, ਇੱਥੇ ਇੱਥੇ ਨਲਕਾ ਹੁੰਦਾ।
ਹੁਣ ਤਾਂ ਨਹੀਂ ਹੈਗਾ। ਓਕੇ।
ਪਿੰਡ ਪਿੰਡੋਂ ਤੁਰ ਕੇ ਆਉਣਾ, ਨਾਲ ਜਾਣਾ, ਮੈਂ ਵੀ ਜਾਣਾ ਕਹਿ ਕੇ ਉੱਦਾਂ ਹੀ ਚੱਲ ਗਏ ਆਪਾਂ। ਆਹ ਵੇਖ ਲਓ, ਆਹ ਤੂਫਾਨ ਮੇਲ ਹੋਣੇ ਆਉਂਦੇ ਕਿੰਨੀਆਂ ਵੇਖ ਓਏ, ਪਰ ਬਰਾਤ ਆ
ਵਿਚਾਰਾ ਬੋਰਡ ਤੇ ਕੁਛ ਨਹੀਂ ਦਿਖ ਰਿਹਾ। ਕਿਸੇ ਦੀ ਹੋਊਗੀ ਤਾਂ ਹੀ ਆ।
ਉਹ ਬ ਤੁਹਾਡੀ ਨੂੰ ਸਾਰੀਆਂ ਹੀ ਕੀਤੀਆਂ ਅਗਲੇ ਨੇ।
ਹੂੰ।
ਕਿਉਂ ਅਗਲਾ ਕਹਿੰਦਾ ਸਕਾਰਪੀਓ ਕਰਦੇ ਆਪਣੇ, ਕੋਈ ਕਰਦੇ ਇੱਧਰ, ਸਾਰੀਆਂ ਹੀ ਕੀਤੀਆਂ। ਲੈ ਆ ਵੀ ਸਾਰੇ ਨਾਲ ਦੇ ਹੀ ਆ।
ਮੈਂ ਫਿਰੋਜ਼ਸ਼ਾਹ ਵਿਖਾਉਣਾ ਚਾਹੁੰਦੀ ਸੀ ਤੇ ਉਹ ਆਇਆ ਨਹੀਂ ਬੋਰਡ।
ਉਹ ਚੱਲ ਰੋਕ ਕੇ ਬਣਾ ਲਾਂਗੇ, ਦਿਖਾਉਣਾ ਹੀ ਆ। ਟੇਲਰ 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 ਦਾ ਮੁੰਡਾ।
ਇੱਥੇ ਉਹ ਵੀ ਆ ਯਾਦਗਾਰ ਫਿਰੋਜ਼ਸ਼ਾਹ ਮੈਮੋਰੀਅਲ ਇਧਰ ਨੇੜੇ ਹੀ ਆ। ਆ ਲੈ ਆਏ ਤੁਹਾਨੂੰ ਪਿੰਡ ਦੀਆਂ ਗਲੀਆਂ ਚ ਪੁਰਾਣੀਆਂ ਹੀ ਆ ਕਿ ਨਵੀਆਂ ਹੋ ਗਈਆਂ?
ਆ ਤਾਂ ਨਵੀਂ
ਨਵੀਆਂ। ਆ ਕੀ ਚੀਜ਼ ਆ?
ਇਹ ਸੜਕ ਤਾਂ ਪੁਰਾਣੀ ਹੈ, ਪਰ ਵਾਲਾ ਹਸਪਤਾਲ ਸੀ ਮੇਰੇ ਹਿਸਾਬ ਨਾਲ। ਬਹੁਤ
ਮਤਦਾਨ ਕੇਂਦਰ ਹੁਣ ਤਾਂ ਇਹ ਪਤਾ ਨਹੀਂ ਆ ਘੋਰਨੇ ਜੇ ਬਣੇ ਪਏ ਆ।
ਇੱਥੇ ਜਾਣਾ ਵੇ ਆਪਾਂ ਵੀ ਪੁਰਾਣਾ, ਇੱਧਰ ਜਾਣਾ ਇੱਥੇ।
ਕਿੱਧਰ?
ਆ ਬਹੁਤ ਵੱਡੇ ਸਟੋਰ ਬਣਾਏ ਸੀਗੇ ਖਨੀ ਕੀ ਨੇ, ਚੱਲ ਮੇਰੇ ਹਿਸਾਬ ਨਾਲ ਬੰਦ ਹੋ ਗਈ। ਗਾਂਹ ਪਤਾ ਨਹੀਂ ਆਪਾਂ ਕਿਹੜਾ ਨੈਤ ਆਉਂਦੇ ਆ।
ਗੁਰੂ ਨਾਨਕ ਜਨਰਲ ਸਟੋਰ। ਆਹ ਫੰਕਸ਼ਨ ਘਰ ਆ।
ਹਾਂਜੀ, ਤਾਂ ਆਪਾਂ ਪਿੰਡ ਆਏ ਸੀਗੇ ਜਨਮ ਭੂਮੀ ਤੇ ਫਿਰੋਜ਼ਸ਼ਾਹ, ਤੇ ਆਪਾਂ ਫੰਕਸ਼ਨ ਤੇ ਆਏ ਸੀਗੇ। ਤੁਹਾਨੂੰ ਇੱਕ ਇੱਕ ਦਿਖਾਉਣਾ ਚੀਜ਼, ਇੱਕ ਤਾਂ ਬਣੀ ਆ ਕੋਠੀ ਬਣੀ ਆ ਨਾ, ਵਧੀਆ ਲੱਗਦੀ ਆ। ਇੱਧਰ ਵੀ ਕੋਠੀਆਂ ਬਣੀਆਂ ਵਾ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆ। ਆਹ ਵੇਖੋ ਕਿੱਡੀ ਵੱਡੀ ਕੋਠੀ ਆ ਹਨਾ, ਠੀਕ ਆ। ਆਹ ਵੇਖੋ, ਆਹ ਦੇਖ ਸਕਦੇ ਆ, ਵੇਖੋ। ਤੇ ਇੱਕ ਆਹ ਵੇਖੋ ਪੁਰਾਣੀ ਚੀਜ਼। ਮੈਂ ਇਹਦੇ ਵਿੱਚ ਇਹਦੇ ਨਾਲ ਜਾਊਂਗਾ ਜੇ ਜਾਣਾ ਪਵੇ ਨਾ ਵੀ ਕੀ ਲਏਗਾ ਕੋਠੀ, ਮੈਂ ਕਹੂੰਗਾ ਨਹੀਂ ਆਹ, ਕਿਉਂਕਿ ਪੁਰਾਣੀ ਚੀਜ਼ ਆ, ਇਹ ਨਹੀਂ ਮਿਲਦੀ। ਇਹ ਤਾਂ ਇੱਟਾਂ ਦਾ ਜਿੱਥੇ ਮਰਜ਼ੀ ਆਪਣੀਆਂ ਕੋਠੀਆਂ ਜਿੰਨੀਆਂ ਮਰਜ਼ੀ ਆਪਾਂ ਨੂੰ ਮਿਲੀ ਜਾਂਦੀਆਂ, ਪਰ ਆਹ ਆਹ ਚੀਜ਼ ਨਹੀਂ ਮਿਲਦੀ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਅੱਜ ਕੱਲ੍ਹ ਆਹ ਜਾਲੀਆਂ ਜਿਹੀਆਂ ਤਾਂ ਫੇਰ ਰਿਵਾਜ ਚੱਲਿਆ ਨਾ, ਆਪਾਂ ਵੀ ਲਾਈ ਆ ਘਰੇ, ਇਹ ਲਾਈ ਆ, ਸੋਹਣੀ ਲੱਗਦੀ ਹੈ ਜਾਣੀ ਕਿ। ਤੇ ਵੇਖੋ ਤੁਸੀਂ ਯਾਰ ਕਿੰਨੀ ਵਧੀਆ ਚੀਜ਼ ਆ। ਇਹਦੇ ਸਾਹਮਣੇ ਉਹ ਕੋਠੀ ਆ ਤੇ ਇੱਕ ਆਹ ਵਾ। ਇਹ ਥੋੜ੍ਹੇ ਹੀ ਰਹਿ ਗਏ, ਥੋੜ੍ਹੇ ਹੀ ਰਹਿ ਜਾਣੇ ਆ। ਗੇਟ ਪੁਰਾਣਾ ਉਹੀ ਵਿਚਾਲੇ ਉਹ ਕੁੰਡਾ ਲੱਗਾ ਇਹਦੇ, ਉਹ ਦੇਖ ਸਕਦੇ ਆ। ਜਿਹਨੂੰ ਪਤਾ ਵਾ ਵੀ ਇਹਦਾ ਕੀ ਕੰਮ ਆ ਜ਼ਰੂਰ ਦੱਸੇ। ਲਓ ਆਹ ਵੇਖ ਸਕਦੇ ਹੋ, ਉੱਚੀ ਰੱਖੀ ਗਈ ਹੋਣੀ ਆ, ਹਜੇ ਵੀ ਪੌੜੀਆਂ ਚੜ੍ਹਦੀਆਂ ਜਿਹੜੀਆਂ ਦੋ। ਲਓ ਠੀਕ ਆ, ਹੋਰ ਵੀ ਤੁਹਾਨੂੰ ਪਿੰਡ ਘੁਮਾ ਕੇ ਲੈ ਕੇ ਆਉਣੇ ਆ। ਪਿੰਡ ਚੱਲਦੇ ਘੁੰਮਣ ਆਪਾਂ, ਕਿੱਕਰਾਂ ਤਾਂ ਇੱਥੇ ਆਮ ਮਿਲਣਗੀਆਂ। ਠੀਕ ਆ, ਚਲੋ ਹੁਣ ਆਪਾਂ ਚੱਲਦੇ ਆ, ਪਿੰਡ ਘੁੰਮ ਕੇ ਆਉਂਦੇ ਆ। ਹਾਂਜੀ, ਤਾਂ ਆਪਾਂ ਉਹ ਗਲੀਆਂ 'ਚ ਆ ਗਏ ਜਿੱਥੇ ਆਪਾਂ ਛੋਟੇ ਹੁੰਦੇ ਖੇਡਦੇ ਰਹੇ ਆ ਯਾਰ। ਆਹ ਸੜਕ ਹੁੰਦਾ, ਆਹ ਗਲੀਆਂ, ਠੀਕ ਆ। ਆਹ ਦੇਖ ਲਓ, ਆਹ ਆਪਣੇ ਚਾਚੇ ਤਾਇਆਂ ਦੇ ਘਰ ਜਿੰਦੇ ਲੱਗੇ ਪਏ ਆ। ਆਹ ਖੁੱਲ੍ਹਾ ਥਾਂ ਆ ਗਿਆ। ਆਹ ਜਿੱਥੇ ਮੈਂ ਗੱਡੀ ਰੋਕੂੰਗਾ ਨਾ, ਇੱਥੇ ਇੱਥੇ ਬਾਲਵਾੜੀ ਹੁੰਦੀ ਸੀਗੀ, ਇੱਥੇ ਤੇ ਖੇਡਦੇ ਹੁੰਦੇ ਸੀ। ਆਹ ਖਾਲੀ ਪਿਆ ਹੁੰਦਾ ਸੀ ਇੰਨਾ ਸਾ, ਇੰਟਰਲੋਕ ਲੱਗ ਗਿਆ, ਇਹਨੇ ਖਾਲੀ ਜਗ੍ਹਾ। ਉਹ ਤੇ ਮੋਰ ਘੁੰਮਦੇ ਹੁੰਦੇ ਸੀਗੇ ਉਹ ਸਾਹਮਣੇ ਚੁਬਾਰੇ ਤੇ। ਤੁਹਾਨੂੰ ਉਹ ਸਾਹਮਣੇ ਲੈ ਚੱਲਦਾ, ਇੱਧਰ ਦੀ ਤੁਰ ਕੇ ਜਾਂਦੇ ਹੁੰਦੇ ਸੀਗੇ, ਗੱਡੀ ਲੰਘਦੀ ਨਹੀਂ ਹੁੰਦੀ ਸੀ। ਉਹ ਚੁਬਾਰੇ ਤੇ ਮੋਰ ਮੋਰਨੀਆਂ ਲੱਗੇ ਹੁੰਦੇ ਸੀਗੇ। ਆਹ ਦੇ ਆਹ ਚੁਬਾਰੇ ਤੇ ਹੁਣ ਤਾਂ ਨਿਸ਼ਾਨ ਜਿਹੇ ਰਹਿ ਗਏ, ਉਹ ਘੁੰਮਦੇ ਹੁੰਦੇ ਸੀ। ਆਹ ਆਹ ਚੀਜ਼ ਜਿਵੇਂ ਆਹ ਆਹ ਘੁੰਮਦੀ ਹੁੰਦੀ ਸੀਗੀ, ਆਹ ਲੱਗੀ ਹੁੰਦੀ ਸੀਗੀ ਇੱਥੇ। ਹੁਣ ਤਾਂ ਪਤਾ ਨਹੀਂ ਗੱਡੀ ਜਾਂਦੀ ਕਿ ਨਹੀਂ ਜਾਂਦੀ, ਵੇਖ ਲੈਂਦੇ ਆ। ਇਹ ਪੁਰਾਣੇ ਘਰ ਆ, ਉਹਨਾਂ ਟਾਈਮਾਂ ਦੇ ਆ, ਸਾਡੇ ਟਾਈਮਾਂ ਦੇ ਜਿਵੇਂ ਕਹਿ ਲਈਏ। ਜਾਂਦੀ ਆ ਗੱਡੀ, ਵੇਖ ਲੈਂਦੇ ਗਾਂਹ ਜਾਂਦੀ ਕਿ ਨਹੀਂ ਜਾਂਦੀ। ਉਦੋਂ ਤਾਂ ਭੀੜੀਆਂ ਗਲੀਆਂ ਹੁੰਦੀਆਂ ਸੀਗੀਆਂ। ਆ ਵੀ ਭੀੜੀ ਗਲੀ ਉਹ ਆ ਗਈ। ਇੱਧਰ ਤੇ ਆਪਾਂ ਤੁਰ ਕੇ ਆਉਂਦੇ ਹਾਂ, ਆਪਾਂ ਗੱਡੀ ਪਿੱਛੇ ਲੈ ਚੱਲਦੇ ਹਾਂ ਤੇ ਤੁਰ ਕੇ ਆਉਂਦੇ ਹਾਂ ਆਪਾਂ। ਤਾਂ ਹੁਣ ਆਪਾਂ ਇੱਧਰ ਦੇ ਚੱਲਦੇ ਹਾਂ, ਪਿੰਡ ਦੀਆਂ ਗਲੀਆਂ 'ਚ ਵੇਹਣੇ ਆ ਦੋ ਚਾਰ। ਠੀਕ ਆ, ਇੱਥੇ ਆਪਾਂ ਨਿੱਕੇ ਹੁੰਦੇ ਖੇਡਦੇ ਰਹੇ ਹਾਂ। ਆਹ ਵੀ ਉਹ ਤੁਹਾਨੂੰ ਗਲੀ ਦਿਖਾ ਕੇ ਲੈ ਕੇ ਆਉਣਾ। ਇੱਧਰ ਦੀ ਵੀ ਆਪਣੇ ਘਰ ਨੂੰ ਜਾਂਦੀ ਸੀ ਗਲੀ। ਇੱਧਰ ਚੱਲਦੇ ਬਾਅਦ 'ਚ। ਆਹ ਵੀ ਗਲੀ ਆਪਣੇ ਇੱਧਰ ਘਰ ਨੂੰ ਜਾ ਵੜਦੀ ਸੀ। ਇਹ ਮੁੱਕ ਵੀ ਉੱਥੇ ਜਾ ਕੇ ਸੀ ਆਪਣੇ ਘਰੇ। ਇਹ ਗਲੀਆਂ 'ਚ ਭੱਜੇ ਫਿਰਨਾ। ਆਹ ਗਲੀ ਆ, ਇੱਥੇ ਘਰ ਹੁੰਦਾ ਸੀਗਾ, ਉੱਥੇ ਵੀ ਆਉਣੀ ਜਾਣੀ ਹੁੰਦੀ ਸੀ। ਆਹ ਆਪਣੇ ਸਕਿਆਂ ਲਈ ਇਹ ਵੀ ਖਾਲੀ ਪਿਆ ਘਰ, ਦੇਖ ਸਕਦੇ ਆ, ਡਿੱਗੂ ਡਿੱਗੂ ਕਰਦਾ। ਆਹ ਵੀ ਲਓ, ਆਹ ਬਣਿਆ ਪਿਆ ਉਜਾੜ। ਠੀਕ ਆ, ਕਿਸੇ ਇੱਥੇ ਰੌਣਕ ਹੁੰਦੀ ਸੀਗੀ, ਪੂਰੀ ਰੌਣਕ ਹੁੰਦੀ ਸੀਗੀ। ਅੱਜ ਇਹ ਗਲੀਆਂ ਦੇਖ ਲਓ। ਲੈ ਕੇ ਚੱਲਾ ਤੁਹਾਨੂੰ ਗਾਂਹ ਹੋਣਾ ਤਾਂ ਕੀ ਆ। ਆਹ ਦੇਖ ਸਕਦੇ ਆ, ਹੁੰਦਾ ਸੀ ਘਰ ਤਾਏ ਦਾ, ਪਲਾਟ ਪਿਆ ਸੀ ਖਾਲੀ, ਕੀ ਕੁਛ ਬਣਿਆ ਪਿਆ ਇੱਥੇ। ਜਦੋਂ ਕਿਸੇ ਆਉਣਾ ਜਾਣਾ ਹੀ ਨੀਗਾ। ਆਹ ਨਾਲ ਘਰ ਹੁੰਦਾ ਸੀ ਚਾਚੇ ਦਾ, ਉਹ ਘਰ ਦਾ ਨਾਮੋ ਨਿਸ਼ਾਨ ਨਹੀਂ ਰਿਹਾ ਜਿਹਦਾ। ਉਹ ਘਰ ਹੁੰਦਾ ਸੀ ਆਪਣਾ, ਜਿੱਥੇ ਉਹ ਟਾਇਰ ਜਿਹਾ ਟੰਗੇ ਦੀ ਦਾ ਇਕੱਲਾ।
ਇਹ ਘਰ ਹੁੰਦਾ ਸੀ ਉਦੋਂ ਹੱਸਦਾ ਵਸਦਾ ਘਰ ਹੁੰਦਾ ਸੀ ਇਹ। ਨਾਲ ਆਹ ਤਾਂ ਚੱਲ ਹਜੇ ਖੜ੍ਹਾ ਹੀ ਆ, ਘਾਹ ਹੀ ਉੱਗਿਆ ਹਜੇ, ਅੰਦਰ ਵੜ ਕੇ ਤਾਂ ਪਤਾ ਨਹੀਂ ਕੀ ਹਾਲ ਹੈ ਇਹਦਾ। ਅਤੇ ਆਹ ਵੀ ਡਿੱਗਿਆ ਡੁੱਗਿਆ ਪਿਆ, ਜਦੋਂ ਕਿਸੇ ਨੇ ਰਹਿਣਾ ਹੀ ਨਹੀਂ ਇੱਥੇ ਨਾ। ਅਤੇ ਇੱਥੇ ਭੱਜੇ ਫਿਰਨਾ ਨਿੱਕੇ ਹੁੰਦੇ ਉਹਨਾਂ ਨੇ। ਅਤੇ ਨਾ ਹੋਰ ਹੀ ਜਿਵੇਂ ਆਪਾਂ ਨੂੰ ਘਬਰਾ ਜਿਹਾ ਹੁੰਦਾ ਹੁੰਦਾ, ਐਂ ਜਿਹੇ ਹੋਣ ਲੱਗ ਗਿਆ ਮੈਨੂੰ ਤਾਂ ਘਰ ਵੇਖ ਕੇ ਯਾਰ। ਉਹ ਤਖਤਾ ਡਿੱਗਿਆ ਪਿਆ ਲੱਕੜ ਦਾ ਉਵੇਂ, ਆਹ ਕੰਧ ਉਵੇਂ ਹੈ ਨਾ। ਆਹ ਸਾਹਮਣੇ ਵਾਸ਼ਰੂਮ ਹੁੰਦੇ ਸੀਗੇ, ਉਰਲੇ ਪਾਸਾ ਖਾਲੀ ਆ ਇਹਦਾ। ਆਹ ਨਾਲ ਇਹਦੇ ਕਮਰੇ ਆ, ਅੰਦਰਲੇ ਬੰਨੇ ਵੇਖਿਆ ਜਾਵੇ। ਆਹ ਪਿੱਛੇ ਦੀ ਵੀ ਬਾਰ ਆ। ਅਤੇ ਆਹ ਘਰ ਦੀ ਗੱਲ ਕਰਦਾ ਮੈਂ, ਆਹ ਘਰ ਦੀ। ਅਤੇ ਆਹ ਹੁੰਦਾ ਸੀਗਾ ਉਹ ਕਮਰਾ, ਮੂਹਰੇ ਰਸੋਈ ਬਣਾਈ ਥੋੜ੍ਹੀ ਜਿਹੀ। ਅਤੇ ਹੁਣ ਆਹ ਵੇਖ ਲਓ ਇੱਥੇ ਕੀ ਬਣਿਆ ਪਿਆ। ਇੱਥੇ ਕੋਈ ਵੜਦਾ ਨਹੀਂ ਹੋਣਾ ਕਿੱਥੇ ਆ ਗਲੀ ਚੋਂ ਭੱਜੇ ਫਿਰਨਾ, ਗਲੀ ਅੱਗੇ ਵੀ ਨਿਕਲ ਜਾਂਦੀ ਹੈ। ਤੁਹਾਨੂੰ ਮੈਂ ਵੱਡੀ ਗਲੀ ਵਿੱਚ ਦੀ ਦਿਖਾਊਂਗਾ। ਆਹ ਵੀ ਘਰ ਵਧੀਆ ਹੁੰਦਾ ਸੀ, ਆਹ ਵੀ ਹੁਣ ਤਾਂ ਨਵਾਂ ਬਣਾਉਣ ਵਾਲਾ ਹੋਇਆ ਪਿਆ। ਆਹ ਹਜੇ ਪੁਰਾਣੇ ਖੜ੍ਹਾ ਵਾ, ਇਹ ਵਧੀਆ ਰੱਖਿਆ ਹੋਇਆ ਤਾਂ ਰੱਖਿਆ ਅਗਲੇ ਨੇ। ਅਤੇ ਉਹ ਘਰ ਦਾ ਨਾਮੋ ਨਿਸ਼ਾਨ ਨਹੀਂ ਉੱਥੇ ਸੀ। ਤਿੰਨ ਜੀ, ਮੰਮੀ ਡੈਡੀ ਅਤੇ ਮੈਂ, ਬਬਲੀ ਤਾਂ ਹਜੇ ਹੋਈ ਨਹੀਂ ਸੀ ਅਤੇ ਉਹ ਹੈ ਨਹੀਂ ਸੀ ਦੁਨੀਆ 'ਤੇ ਆਉਣੀ ਸੀ। ਆਪਾਂ ਉੱਥੇ ਹੁੰਦੇ ਸੀ, ਇੱਥੇ ਤੇ ਤੁਰੇ ਫਿਰਨਾ। ਆਹ ਕਰਕੇ ਵਾਈਲਡ ਵਿਊ ਕਰ ਇਹ ਤੁਹਾਨੂੰ ਬਾਹਲਾ ਦੀਂਹਦਾ ਹੋਊਗਾ ਇਹ। ਅਤੇ ਆਹ ਵੀ ਹੁੰਦੀ ਸੀਗੀ ਉਦੋਂ, ਵੀ ਉਹ ਵੱਡੀ ਲੱਗਦੀ ਹੁੰਦੀ ਸੀ। ਇੱਥੋਂ ਕੰਧਾਂ 'ਚੋਂ ਕੱਢ ਕੱਢ ਕੇ ਖਾਈ ਜਾਣਾ, ਚਿੱਟਾ ਜਿਹਾ ਕੀ ਪਾਊਡਰ ਜਿਹਾ ਹੁੰਦਾ। ਆਹ ਵੀ ਨਾਲ ਦਾ ਘਰ ਵੀ ਆਪਣੇ, ਇਹ ਵੀ ਬਾਹਰ ਬੂਹਰ ਰਹਿੰਦੇ ਆ। ਇਹਦਾ ਘਰ ਦਾ ਵੀ ਨਕਸ਼ਾ ਹੀ ਬਦਲਿਆ ਪਿਆ ਵਾ। ਇਹ ਵਲੌਗ ਦਾ ਆਪਣਾ ਸਾਰਾ ਪਿੰਡ 'ਤੇ ਡਿਪੈਂਡ ਹੋਣ ਵਾਲਾ। ਕੀ ਤੁਹਾਨੂੰ ਦਿਖਾਈਏ ਤੇ ਕੀ ਛੱਡ ਗਏ। ਬਸ ਪਿੰਡ ਦੀਆਂ ਗਲੀਆਂ ਤੇ ਪਿੰਡ ਦੀਆਂ ਯਾਦਾਂ ਹੀ ਆ। ਘਰ ਤਾਂ ਅਸੀਂ ਉੱਜੜ ਗਏ, ਘਰ ਤਾਂ ਇੱਥੋਂ ਵਾਲੇ ਸਾਰੇ, ਬਸ ਇੱਥੇ ਵਾਲਾ ਰਿਹਾ ਨਹੀਂ। ਸ਼ਾਲਾ ਹੁੰਦੀ ਸੀਗੀ ਆਵੇ, ਇੱਥੇ ਖੇਡਦੇ ਖੂਡਦੇ ਰਹਿੰਦੇ ਸੀਗੇ। ਆਹ ਕਾ ਪੁਰਾਣਾ ਘਰ ਰਿਹਾ ਉਦੋਂ ਦਾ, ਆਹ ਵੀ ਸਭ ਨਵੇਂ ਬਣ ਗਏ। ਆਹ ਘਰ ਵੀ ਪੁਰਾਣਾ ਵਾ। ਆਹ ਘਰ ਜਿਹੜਾ ਪਰੇ ਨਹੀਂ ਦੀਂਹਦਾ ਸੀ ਗੇਟ, ਉਹ ਇਹ ਆ। ਤੇ ਜਿਹੜੀ ਮੈਂ ਵੀਹ ਕਹਿੰਦਾ ਸੀ ਆਉਂਦੀ ਹੁੰਦੀ ਸੀ ਉਦੋਂ ਆਹ ਵਾ। ਹੁਣ ਵੀ ਜੀਅ ਕਰਦਾ ਵੀ ਚ ਭੱਜ ਕੇ ਲੰਘੀਏ। ਅੱਗੋਂ ਇਹ ਹੁਣ ਬੰਦ ਹੋ ਜਾਂਦੀ ਹੈ ਨਾ। ਕਿੰਨੀ ਲੰਮੀ ਲੱਗਦੀ ਸੀ ਉਦੋਂ ਇਹ ਵੀ, ਹੁਣ ਤਾਂ ਬਸ ਆ ਲਿਆ ਵੀ। ਇੱਥੋਂ ਨਿਕਲ ਕੇ ਇੱਥੇ ਆ ਜਾਣਾ, ਪਿੰਡ ਦਾ ਵਿਚਾਲਾ ਹੁੰਦਾ ਸੀ। ਉਹ ਸਾਹਮਣੇ ਘਰ ਵਾਲਿਆਂ ਦਾ ਜਵਾਕ ਹੁੰਦਾ ਸੀ, ਬਹੁਤ ਐਲਟੀ ਅੱਖ ਹੈ ਨਾ। ਆਹ ਆਪਣੇ ਹੁੰਦਾ ਸੀਗਾ। ਆਹ ਵੀ ਘਰ ਪੁਰਾਣਾ ਰਹਿ ਗਿਆ ਵੀ, ਉਹਨਾਂ ਟਾਈਮਾਂ ਦਾ ਘਰ ਇਹ ਵੀ। ਤੇ ਆਹ ਵੀ ਆਈ ਹੁਣ ਹੋ ਗਿਆ ਕਿ ਇੱਥੇ ਗੇਟ ਹੁੰਦਾ ਸੀ।
ਇੱਕ ਆਪਣਾ ਬਾਪੂ ਜੀ ਦਾ ਘਰ ਆ ਗਿਆ। ਆਹ ਵੀ ਸਾਰੇ ਘਰ ਬਾਹਰ ਆਹੀ ਨਾ ਪੁਰਾਣੇ ਆ, ਆਹ ਘਰ ਨਵੇਂ ਬਣ ਗਏ, ਆਹ ਪੁਰਾਣਾ ਰਹਿ ਗਿਆ। ਠੀਕ ਆ। ਤੇ ਆਹ ਵੀਹਾਂ ਹੋਈ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ। ਆਹ ਦਰਜੀ ਦੀ ਦੁਕਾਨ ਹੁੰਦੀ ਸੀ ਇੱਥੇ, ਕੱਪੜੇ ਸਿਉਣ ਦੇਣ ਆਉਂਦੇ ਹੁੰਦੇ ਸੀ। ਆਹ ਵੀ ਘੁੰਮ ਜਾਂਦੀ ਸੀ, ਇਹ ਇੱਧਰ ਵੀ ਘੁੰਮ ਜਾਂਦੀ ਸੀ। ਆਹ ਆ ਜਾਂਦੀ ਹੁੰਦੀ ਸੀਗੀ ਹੱਟੀ ਨੂੰ, ਕਿਉਂਕਿ ਇੱਧਰ ਹੱਟੀ ਹੁੰਦੀ ਸੀ। ਉਹ ਵੇਹਣੇ ਆ ਦੁਕਾਨ ਪੁਰਾਣੀ ਹੈਗੀ ਕਿ ਨਹੀਂ ਹੈਗੀ। ਆਹ ਇੱਟਾਂ ਤਾਂ ਪੁਰਾਣੀਆਂ ਵਾ, ਆਹ ਇੱਟਾਂ ਆਹ ਦੇ ਆਹ ਆਹ ਨਵੀਆਂ, ਕਿਉਂਕਿ ਨਵੀਂ ਤੇ ਪੁਰਾਣੀ ਚ ਅੰਤਰ ਆ ਨਾ, ਠੀਕ ਆ ਨਾ। ਆਹ ਗੁਰਦੁਆਰਾ ਸਾਹਿਬ ਵੀ ਪੁਰਾਣਾ। ਹਾਂ, ਆਹ ਦੁਕਾਨ ਇੱਥੋਂ ਬਹੁਤ ਟੋਫੀਆਂ ਖਾਧੀਆਂ। ਜੀਤ ਹੱਟੀ ਵਾਲਾ, ਜੀਤ ਦੀ ਹੱਟੀ ਵੇਖ ਕੇ ਆਓ, ਖੁੱਲ੍ਹੀ ਆ। ਇਹ ਪੁਰਾਣਾ ਹੀ ਆ ਉਹੀ। ਆ ਵੀ ਉੱਚੀ ਹੋ ਗਈ ਦੁਕਾਨ ਕਿਉਂਕਿ ਨੀਵੀਂ ਹੋ ਗਈ, ਦੁਕਾਨ ਉੱਚੀ ਹੁੰਦੀ ਸੀ ਕਿਸੇ ਟਾਈਮ। ਆਹ ਆ ਗਿਆ ਪੁਰਾਣਾ ਹੀ। ਇੱਧਰ ਵੀ ਦੁਕਾਨ ਹੀ ਹੁੰਦੀ ਸੀ। ਆਪਾਂ ਇੱਧਰ ਦੀ ਲਿਆਉਣ ਲੱਗੇ ਸੀ ਗੱਡੀ, ਉਹ ਜਿਹੜੀ ਬੈਕ ਕਰਕੇ ਲੈ ਗਏ ਆ। ਇੱਧਰ ਉਹ ਵੀ ਪੀੜੀ ਹੋ ਗਈ ਗਾਂਹ ਕੇ। ਆਹ ਵੀ ਪੁਰਾਣਾ ਖੜਾ ਕਿਸੇ ਦਾ, ਬਹੁਤ ਵਧੀਆ ਬਾਈ, ਬਚਾ ਕੇ ਰੱਖਿਆ ਕਿਸੇ ਨੇ, ਖਣੀ ਰੱਬ ਵੱਲੋਂ ਵੀ ਬਚਿਆ ਪਿਆ। ਇੱਧਰ ਵੀ ਦੁਕਾਨਾਂ ਹੁੰਦੀਆਂ ਸੀਗੀਆਂ, ਉਹ ਥਾਂ ਥਾਂ ਖੁੱਲ੍ਹੀ ਜਿਹੀ ਹੁੰਦੀ ਸੀ। ਇੱਕ ਧਰਮਸ਼ਾਲਾ ਧਰਮਸ਼ਾਲਾ ਹੁੰਦੀ ਸੀਗੀ, ਉਹ ਦਿਖਾਉਣੀ ਤੁਹਾਨੂੰ। ਇਹ ਪੁਰਾਣੀ ਦੁਕਾਨ ਹੁੰਦੀ ਸੀਗੀ, ਬਹੁਤ ਪੁਰਾਣੀ ਦੁਕਾਨ ਆ। ਆਹ ਥਾਂ ਤਾਂ ਉਦੋਂ ਦਾ ਹੀ ਆ, ਖੁੱਲ੍ਹਾ ਹੀ ਆ, ਆਹ ਨਹੀਂ ਬਦਲਿਆ, ਇਹ ਨਹੀਂ ਬਦਲਿਆ, ਆਹ ਸਾਰਾ ਖੁੱਲ੍ਹਾ ਉਵੇਂ ਪਿਆ। ਇੱਧਰ ਖਣੀ ਟਿਊਸ਼ਨ ਹੁੰਦੀ ਸੀ, ਖਣੀ ਹੁੰਦਾ ਸੀਗਾ, ਜਾਂਦੇ ਸੀ ਕੁਛ ਕਰਨ, ਚੇਤੇ ਨਹੀਂ। ਆਹ ਵੀ ਸਿੱਧੀ ਨਿਕਲ ਜਾਂਦੀ ਸੀ। ਇੱਥੇ ਵੀ ਦੁਕਾਨ ਖੋਲ੍ਹੀ ਸੀ ਕਿਸੇ ਨੇ, ਇੱਥੇ ਵੀ ਦੁਕਾਨ ਹੁੰਦੀ ਸੀਗੀ ਇੱਥੇ। ਆਹ ਖੱਟੀਆਂ ਕਲੀਆਂ ਵਾਲੇ ਸਾਰੇ ਪੁਰਾਣੇ ਘਰ ਆ, ਉਹ ਤਾਂ ਖੱਟੀ ਇਹਦਾ ਹੀ ਰਿਵਾਜ ਹੁੰਦਾ ਸੀ। ਸਭ ਦੇ ਖੱਟੀਆਂ ਕਲੀਆਂ ਹੀ ਆ ਜਿਹੜੇ ਪੁਰਾਣੇ ਮਕਾਨ ਆ ਨਾ, ਉਹ ਵੀ ਖੱਟੇ, ਉਹ ਵੀ ਖੱਟੇ, ਉਹ ਖੱਟੇ, ਇਹ ਸਾਰੇ ਪੁਰਾਣੇ ਆ, ਬਾਕੀ ਸਭ ਨਵੇਂ ਆ। ਆਹ ਪੁਰਾਣੀ ਚੀਜ਼ ਜਿਹੜੀ ਵੀ ਖੱਟਾ ਰੰਗ ਕੀਤਾ, ਇੱਧਰ ਇਹੀ ਰੰਗ ਮਸ਼ਹੂਰ ਆ। ਉਹ ਸਾਹਮਣੇ ਵੇਖ ਸਕਦੇ ਹਾਂ ਚੁਬਾਰਾ, ਉਹਨਾਂ ਟਾਈਮਾਂ ਦਾ ਹੀ ਆ, ਸਾਡੇ ਟਾਈਮਾਂ ਦਾ ਵੇਖ ਸਕਦੇ ਹਾਂ। ਜਿੰਨੀ ਵੀ ਖੱਟੀ ਗਲੀ ਵਾਲੇ ਸਾਰੇ ਤਕਰੀਬਨ ਪੁਰਾਣੇ ਹੀ ਆ। ਆਹ ਨਵਾਂ ਵੀ ਕੀਤਾ ਕਿਸੇ ਨੇ, ਖੱਟਾ ਰੰਗ ਕੀਤਾ। ਉਹ ਸਾਰੀਆਂ ਪੁਰਾਣੀਆਂ, ਨਵਾਂ ਰੰਗ ਹੋਇਆ ਵੀ ਨਵਾਂ ਰੰਗ ਤਾਂ ਨਵਾਂ ਵਾ, ਬਿਲਡਿੰਗ ਪੁਰਾਣੀ ਆ ਕਹਿਣ ਦਾ ਭਾਵ। ਆਹ ਵੀ ਪੁਰਾਣਾ ਘਰ ਹੀ ਆ। ਹੁਣ ਵੀ ਕਿਸੇ ਨੇ ਬੁਰਸ਼ ਘਸਾਇਆ ਨਾ, ਇਸੇ ਰੰਗ ਤੇ ਘਸਾਇਆ, ਪਤਾ ਨਹੀਂ ਕਾਹਤੋਂ। ਆਹ ਵੀ ਦੇਖ ਸਕਦੇ ਆ, ਆਹ ਵੀ ਖੱਟਾ, ਕਿਹੜਾ ਖੱਟਾ ਕਹਿ ਲਈਏ ਇਹਨੂੰ, ਸਮਝ ਨਹੀਂ ਲੱਗਦੀ। ਆਹ ਪਤਾ ਨਹੀਂ ਮੈਂ ਨਾ ਇਹਦੇ ਉਦੋਂ ਅੰਦਰ ਵੜਿਆ ਨਾ ਕਿਤੇ ਮੈਂ ਹੁਣ ਅੰਦਰ ਵੜਿਆ। ਡੇਰਾ ਟਾਈਪ ਆ, ਪਤਾ ਨਹੀਂ ਕੀ ਆ ਇਹ ਬਈ, ਕੁਟੀਆ ਕਹਿ ਸਕਦੇ ਆ, ਪਤਾ ਨਹੀਂ ਕੀ ਆ ਇਹ। ਜਾਣੀ ਕਿ ਦੇਖ ਸਕਦੇ ਆ ਉਹਨਾਂ ਟਾਈਮਾਂ ਦਾ ਹੀ ਆ। ਮੋਟਰਸਾਈਕਲ ਫਿਰਦੇ ਭੀੜੀਆਂ ਭੀੜੀਆਂ ਗਲੀਆਂ 'ਚ, ਇਹ ਤਾਂ ਮੋਟਰਸਾਈਕਲ ਤੇ ਕਰਨਾ ਹੋਵੇ ਦੌਰਾ, ਕਿਉਂਕਿ ਗਲੀਆਂ ਬਹੁਤ ਇਹੋ ਜਿਹੀਆਂ। ਆ ਵੀ ਆ ਵੀ ਖੱਟਾ ਰੰਗ ਹੀ, ਠੀਕ ਆ। ਆ ਵੀ ਪੁਰਾਣਾ ਹੀ ਆ। ਆਹ ਤਾਂ ਫਿਰ ਮੂਲੋਂ ਜ਼ਿਆਦਾ ਹੀ ਪੁਰਾਣੀ ਆ ਨਾ। ਉਹ ਬੰਦੇ ਨੇ ਵੀ ਜਾਂਦੀ ਜਾਂਦੀ ਜਾਨ ਚਲੀ ਗਈ ਉਹਦੀ, ਉਹ ਇੱਥੇ ਹੀ ਰਿਹਾ। ਉਹ ਜਿੱਥੋਂ ਆਪਾਂ ਫਾਟਕਾਂ ਕੋਲੋਂ ਆਏ ਨਾ, ਉੱਥੇ ਟ੍ਰੇਨ ਰੁਕਣੀ ਸੀਗੀ ਤੇ ਨਹਿਰਾਂ 'ਤੇ ਖੜ੍ਹ ਗਈ ਸੀ, ਧੁੰਦ ਬਾਹਲੀ ਸੀ। ਉਹ ਵਿਚਾਰਾ ਸਮਾਨ ਲੈ ਕੇ ਆਇਆ ਸੀਗਾ ਤੇ ਉੱਥੇ ਉਤਰ ਗਿਆ ਭੁਲੇਖੇ ਨਾਲ, ਉਹਦਾ ਨਹਿਰ 'ਚ ਡਿੱਗ ਪਿਆ ਸੀ, ਲੱਭਿਆ ਨਹੀਂ ਸੀਗਾ। ਜੀਤ ਹੱਟੀ ਵਾਲਾ ਵਿਚਾਰਾ ਵਧੀਆ ਬੰਦਾ ਸੀ। ਲੈ ਫਿਰ ਆਹ ਵੇਖ ਲਓ, ਇੱਧਰ ਵੀਡੀਓ ਵਗੈਰਾ ਸ਼ੂਟ ਕਰਨੀ ਹੋਣ ਨਾ ਗਾਣਿਆਂ 'ਤੇ, ਆਹ ਪਿੰਡਾਂ 'ਚ, ਆਹ ਗਲੀਆਂ 'ਚ ਬਹੁਤ ਵਧੀਆ ਡਰੋਨ ਸ਼ੂਟ ਹੋਣ ਤਾਂ ਤੋਂ। ਆਹ ਵੀ ਸਾਰਾ ਆਹ ਵੀ ਆਹ ਵੀ ਪੁਰਾਣਾ ਹੀ ਆ। ਹੁਣ ਇੱਧਰ ਨੂੰ ਗੇੜਾ ਕਢਾ ਲਿਓ, ਹੁਣ ਇੱਧਰ ਜਾ ਕੇ ਖੁੱਲ੍ਹੀ ਹੋ ਜਾਂਦੀ ਗਾਂਹ ਜਾ ਕੇ। ਲਓ ਭੀੜੀਆਂ ਭੀੜੀਆਂ ਗਲੀਆਂ ਇਹ, ਇੱਕ ਬੰਦਾ ਹੀ ਲੰਘਦਾ ਮੁਸ਼ਕਲ ਨਾਲ। ਲੈ ਬਈ ਲਓ ਲਓ ਵੇਖਿਆ, ਅੱਗੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ। ਬੰਦ ਹੀ ਹੁੰਦਾ ਵਾ, ਕੁੱਤਾ ਭੌਂਕਦਾ ਕਿਤੇ ਖਾਲੇ ਜੇ। ਆ ਮੂਹਰੇ ਕੰਧ ਕਰਤੀ ਹੈ, ਠੀਕ ਆ। ਇਹ ਵੀ ਪੁਰਾਣਾ ਹੀ ਆ। ਉਹ ਬਹਿ ਜਾ ਬਾਈ ਬਹਿ ਜਾ, ਮੈਂ ਤਾਂ ਚਾਅ 'ਚ ਤੁਰਿਆ ਫਿਰਦਾ ਵੀ ਪੁਰਾਣਾ ਹੀ ਆ। ਇੱਧਰ ਕੰਧ ਕਰ, ਕਿਉਂਕਿ ਥਾਂ ਥੂ ਬਹਿ ਕੇ ਜਾਂਦੇ ਆ ਨਾ। ਮੂਹਰੇ ਕਿਸੇ ਨੇ ਕੰਧ ਕੱਢੀ ਵੀ ਆ ਗਾਰੇ ਦੀ, ਬੰਦ ਕਰਤੀ। ਉਹ ਖੁੱਲ੍ਹੀ ਵੀ ਸੀ ਗਾਂਹ ਜਾਂ ਕੋਈ ਰਲ ਜਾਂਦੀ ਸੀਗੀ। ਤੇ ਆਹ ਪਿੰਡ ਦਾ ਮੇਨ ਚੌਂਕ ਹੁੰਦਾ ਸੀ। ਆਹ ਦੁਕਾਨ ਹੁੰਦੀ ਸੀ ਪਿੱਛੇ, ਤੁਹਾਨੂੰ ਦਿਖਾ ਕੇ ਹਟੇ ਆ ਜਿਹੜੇ ਪਹਿਲਾਂ ਵੀ, ਉਹ ਦੁਕਾਨ ਹੁੰਦੀ ਸੀਗੀ। ਠੀਕ ਆ। ਲਾਹੌਰ ਰੁਮਾਲ ਲਾਤਾ। ਇੱਕ ਆਹ ਘਰ ਪੁਰਾਣਾ ਮੇਰੇ ਸਾਹਮਣੇ ਜਿਹੜਾ ਤੁਹਾਨੂੰ ਆਪਾਂ ਇੱਥੋਂ ਲੰਘੇ ਹੀ ਆ, ਆਹ ਘਰ। ਬਾਕੀ ਉਹੀ ਆਹ ਘਰ ਤਾਂ ਯਾਰ ਜੇ ਖੁੱਲ੍ਹ ਜਾਂਦਾ ਨਾ ਤੁਹਾਨੂੰ ਮੈਂ ਦਿਖਾਈ ਦੇਣਾ। ਆਹ ਦੇਖ ਸਕਦੇ ਅੰਦਰੋਂ ਪੱਖਾ ਵੀ ਲੱਗਾ ਉਹੀ ਹਜੇ। ਅੰਦਰ ਵੀ ਉਹ ਉਹਦੇ ਅੰਦਰ ਉਵੇਂ ਹੁੰਦੇ ਸੀਗੇ, ਉਧਰ ਕਮਰੇ ਹੁੰਦੇ ਸੀਗੇ। ਉਹ ਇੱਥੋਂ ਇੱਧਰ ਕਮਰੇ ਹੁੰਦੇ ਸੀ ਦੋਨੇ ਪਾਸੇ। ਥੱਲਿਓਂ ਕੀ ਹਾਲਤ ਹੈ ਇਹਦੀ, ਆਹ ਨੀਟਰ ਨੂਟਰ ਵੀ ਖਰਾਬ ਗਿਆ, ਆਏਂ ਪਿਆ ਵਾ ਅੰਦਰੋਂ। ਇਹ ਉਹੀ ਆ, ਇਹ ਸੱਜਰਾ ਹੀ ਆ। ਇਹਦਾ ਜੇ ਕੋਈ ਦੇਣਾ ਚਾਹਵੇ ਨਾ, ਮੈਂ ਹੁਣ ਵੀ ਖਰੀਦ ਲਾਂ। ਲਓ ਇਹ ਪੁਰਾਣਾ ਘਰ ਆ, ਇੱਥੇ ਵੀ ਮੈਂ ਬਹੁਤ ਖੇਡਿਆ ਇਹ ਘਰ 'ਚ। ਇਹ ਘਰ ਇਹਨਾਂ ਦਾ ਹੀ ਆ, ਆਹ ਘਰ ਵਾਲਿਆਂ ਦਾ। ਜਿੰਦਾ ਦੇਖ ਕੇ ਲੱਗਦਾ ਜਿਵੇਂ ਬਹੁਤ ਚਿਰ ਬਾਅਦ ਖੋਲ੍ਹਦੇ ਹੋਣਗੇ, ਬਾਕੀ ਪਤਾ ਨਹੀਂ। ਇੱਧਰ ਹੀ ਦੇਖ ਸਕਦੇ ਜਿੰਨਾ ਦੇਖ ਸਕਦੇ ਆਪਾਂ, ਇੱਧਰ ਹੀ ਦੇਖ ਲਈਏ, ਆਹ ਵੇਖ ਸਕਦੇ ਹਨਾ। ਇਹ ਘਰ ਨਾਲ ਬਹੁਤ ਯਾਦਾਂ ਜੁੜੀਆਂ ਮੇਰੀਆਂ, ਮੈਂ ਉਹ ਇੱਥੇ ਤਕਰੀਬਨ ਬਹੁਤ ਖੇਡਿਆ ਮੈਂ। ਆਹ ਤਾਂ ਆਪਣੇ ਘਰ ਵਾਲੀ ਵੀ ਆ ਗਈ ਉਹੀ, ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਜੀ। ਇੱਥੇ ਮੇਰੇ ਭੂੰਡ ਲੜੇ ਸੀ, ਉੱਥੇ ਭੂੰਡ ਲੜੇ ਮੇਰੀ ਅੱਖ, ਜਦੋਂ ਮੈਂ ਉਧਰ ਘਰੋਂ ਨਿਕਲਿਆ ਮੇਰੇ ਅੱਖ ਭੂੰਡ ਲੜ ਗਿਆ। ਘਰੇ ਗਿਆ, ਚਾਚੇ ਦੀ ਕੁੜੀ ਕਹਿੰਦੀ ਤੇਰੇ ਦੂਜੀ 'ਤੇ ਵੀ ਲੜ ਜਾਂਦਾ। ਮੈਂ ਫੇਰ ਆਇਆ, ਮੇਰੀ ਦੂਜੀ 'ਤੇ ਵੀ ਲੜ ਗਿਆ, ਦੋਨਾਂ ਅੱਖਾਂ 'ਤੇ ਲੜ ਗਏ ਸੀਗੇ ਉਦੋਂ। ਠੀਕ ਆ, ਬਾਕੀ ਉਹੀ ਘਰ ਪੁਰਾਣੇ, ਉਹੀ ਰੰਗ, ਆਹ ਨਵਾਂ ਪਾਇਆ ਕਿਸੇ ਨੇ। ਠੀਕ ਆ, ਉਹੀ ਆ ਬਾਕੀ ਤਾਂ। ਚਲੋ ਬਾਕੀ ਮਿਲਦੇ ਆ ਹੁਣ ਆਪਾਂ, ਵੇਖਦੇ ਜੋ ਅੱਗੇ ਦੇਖਣ ਵਾਲਾ ਹੋਇਆ ਤੁਹਾਨੂੰ ਜ਼ਰੂਰ ਦਿਖਾਉਣੇ ਆ। ਇੱਕ ਆਹ ਮੁੜਦੀ ਹੁੰਦੀ, ਇੱਕ ਪਹਿਲਾਂ ਮੁੜਦੀ ਹੁੰਦੀ ਸੀ।
ਹਾਂਜੀ, ਆਪਾਂ ਹੁਣ
ਉਹ ਠੇਠਰ ਵਾਲੀ ਆ ਗਈ, ਇੱਟਾਂ ਵਾਲੀ, ਇੱਟਾਂ ਵਾਲੀ ਜਾਣਾ ਆਪਾਂ।
ਪਰਮਿੰਦਰ ਦੇ ਨਹੀਂ, ਇੱਟਾਂ ਕੀ ਕਰਨ ਜਾਣਾ, ਆਪਾਂ ਠੇਠਰ ਨੂੰ ਜਾਣਾ।
ਆਹ ਠੇਠਰ ਹੀ ਆ ਆਵੇ, ਇੱਧਰ ਮੁੜ ਜਾਣਾ।
ਨਾ, ਪੇਕੇ ਪਿੰਡ ਨੂੰ ਆਪਾਂ, ਹਾਂਜੀ, ਉਹ ਦੇਤੀ ਅਲਵਿਦਾ।
ਵੀਡੀਓ ਬਣਦੀ ਹੈ ਨਾ,
ਤੇ ਹੁਣ ਆਪਾਂ ਗਾਂਹ ਵਾਲੇ ਰੂਟ ਤੇ ਜਿੱਥੇ ਚੱਲੇ ਆ, ਉੱਥੇ ਜਾ ਕੇ ਆਪਾਂ ਮਿਲਾਂਗੇ।
ਪਤਾ ਪਤਾ ਲੱਗੇ ਮੇਰੇ ਵਾਂਗੂ। ਬਾਅਦ ਚ ਮੇਰੀ ਕਿਹੜਾ ਬਣੀ ਨੀ ਵੀਡੀਓ, ਮੈਂ ਉਹੀ ਬਣਾਈ ਗਿਆ।